ਸਰਕਾਰ ਵੱਲੋਂ ਆਪਣੀਆਂ ਮੰਗਾਂ ਨਾ ਮੰਨੇ ਜਾਣ ਦੇ ਰੋਸ ਵਜੋਂ ਅੰਗਰਵਾੜੀ ਮੁਲਾਜ਼ਮ ਜੁਨੀਆ ਨੇ ਡੀਸੀ ਦਫ਼ਤਰ ਬਨਾਲਾ ਵਿਖੇ ਰੋਸ ਪ੍ਰਦਰਸ਼ਨ ਕੀਤਾ ਇਸ ਮੌਕੇ ਜੁਨੀਆ ਨਮਿੰਦਰਾਂ ਨੇ ਸਰਕਾਰ ਕੋਲ ਜਾ ਕੇ ਨਾਰੀਵਾਜੀ ਕੀਤੀ ਹੈ ਕਿ ਇੱਕ ਮੰਗ ਪੱਤਰ ਆਪਣੀਆਂ ਮੰਗਾਂ ਸਮੇਤ ਡੀਸੀ ਰਾਹੀਂ ਪੰਜਾਬ ਸਰਕਾਰ ਨੂੰ ਭੇਜਿਆ ਸਾਡਾ ਹੱਕ ਇੱਥੇ ਰੱਖੋ ਸਾਡੇ ਸੈਂਟਰਾਂ ਦੇ ਵਿੱਚ ਬਿਜਲੀ ਦੇ ਪ੍ਰਬੰਧ ਹੈ ਨਹੀਂ ਕੋਈ ਪਾਣੀ ਦੇ ਪ੍ਰਬੰਧ ਹੈ ਨਹੀਂ ਇਹ ਤੇ ਬੱਚਿਆਂ ਨੂੰ ਬੈਠਣ ਵਾਸਤੇ ਜਿੱਦਾਂ ਹੁਣ ਗੱਦੇ ਵਗੈਰਾ ਆ ਰਹੇ ਹੈਗੇ ਕ੍ਰੈਚੇਸ ਜਾਂ ਹੋਰ ਪ੍ਰਾਈਵੇਟ ਸਕੂਲਾਂ ਚ ਤਾਂ ਸਾਡੇ ਬੱਚੇ ਬਹੁਤ ਸਾਲ ਪਹਿਲਾਂ ਦੀ ਤਰ੍ਹਾਂ ਜਿਵੇਂ ਦਰਿਆ ਤੇ ਬੈਠਦੇ ਆ ਹਲੇ ਵੀ ਦੂਜੀ ਗੱਲ ਜਿਹੜੀ ਹੈਗੀ ਹੈ ਰਾਸ਼ਨ ਨੂੰ ਲੈ ਕੇ ਰਾਸ਼ਨ ਸਾਡੇ ਜਿਹੜਾ ਸੀ ਉਹ ਬਹੁਤ ਬੰਦਾ ਆ ਰਿਹਾ ਸੀ ਜਿਹੜੇ ਲਾਹ ਪਾਤਰੀ ਐ ਉਹ ਉਹ ਹਰ ਕੋਈ ਹੁਣ ਕਹਿ ਰਿਹਾ ਸੀ ਵੀ ਇਹ ਅਸੀਂ ਰਾਸ਼ਨ ਲੈਣਾ ਨਹੀਂ ਐ ਤੇ ਜਿਹਦੇ ਕਰਕੇ ਅਸੀਂ ਅੱਜ ਇਸ ਦਿਵਸ ਚ ਇਹ ਮੰਗ ਉਠਾ ਰਹੇ ਆ ਕਿ ਬੱਚਿਆਂ ਤੇ ਔਰਤਾਂ ਦੀ ਸਿਹਤ ਦਾ ਧਿਆਨ ਰੱਖਦੇ ਹੋਏ ਜਿਹੜਾ ਰਾਸ਼ਨ ਆ ਜਾ ਤਾਂ ਪਹਿਲਾਂ ਦੀ ਤਰ੍ਹਾਂ ਹੀ ਉਹ ਖਿਚੜੀ ਤੇ ਦਲੀਆ ਪੱਕਿਆ ਤਾਜ਼ਾ ਪੱਕਿਆ ਭੋਜਨ ਦਿੱਤਾ ਜਾਵੇ ਤੇ ਜਾਂ ਕੁਝ ਹੋਰ ਮਤਲਬ ਜਿਵੇਂ ਦਲੀਆ ਕੋੜਾ ਆ ਰਿਹਾ ਤੇ ਹੋਰ ਵੀ ਸਮਾਨ ਚ ਦੇਖਿਆ ਮਤਲਬ ਵਧੀਆ ਨਹੀਂ ਹੈਗਾ ਉਹ ਉਹਨੂੰ ਚੇਂਜ ਕਰਨਾ ਚਾਹੀਦਾ ਵਿਭਾਗ ਨੂੰ ਜੇ ਸਾਡੀਆਂ ਗੱਲਾਂ ਨਹੀਂ ਮੰਨਿਆ ਜਾਂਦੀਆਂ ਤਾਂ ਆਉਣ ਵਾਲੇ ਟਾਈਮ ਚ ਪਤਾ ਹੀ ਹੈਗਾ ਸਰਕਾਰਾਂ ਨੂੰ ਕਿ ਆਂਗਣਵਾੜੀ ਵਾਲੇ ਜਦੋਂ ਸੰਘਰਸ਼ ਵਿੱਢਦੇ ਆ ਕਿਵੇਂ ਵਿੱਢਦੇ ਆ ਤੇ ਅਸੀਂ ਇਸ ਨੂੰ ਹੋਰ ਤਿੱਖਾ ਕਰਾਂਗੇ ਜਿਹੜੇ ਆਮ ਆਦਮੀ ਸਰਕਾਰ ਹੈ ਜਿਹੜੀ ਜੀ ਇਹ ਜਿਹੜੀਆਂ ਪਹਿਲੀਆਂ ਸਰਕਾਰਾਂ ਸੀ ਉਹਨਾਂ ਤੋਂ ਵੀ ਮਤਲਬ ਭੈੜੀ ਕਿਸਮ ਦੀ ਹੈ ਕਿਉਂਕਿ ਇਹ ਰੰਜਸ ਵਾਲੀ ਸਰਕਾਰ ਹੈ ਤੇ 5 ਤਰੀਕ ਦਾ ਧਰਨਾ ਸੀ ਜਲੰਧਰ ਦੇ ਵਿੱਚ ਜਲੰਧਰ ਦੇ ਵਿੱਚ 5 ਤਰੀਕ ਦੇ ਧਰਨੇ ਨੂੰ ਲੈ ਕੇ 4 ਜ਼ਿਲ੍ਹਿਆਂ ਦਾ ਧਰਨਾ ਸੀਗਾ ਜੀ ਪਰ ਇਹਨਾਂ ਨੇ ਪੂਰੇ ਪੰਜਾਬ ਦੇ ਵਿੱਚੋਂ ਜਿਹੜੇ ਆਗੂ ਸੀਗੇ ਉਹਨਾਂ ਨੂੰ ਪੁਲਿਸ ਵਾਲੇ ਵੇਚ ਕੇ ਮਤਲਬ ਕਾਰਾਂਚ ਬੰਦ ਕਰ ਲਿਆ ਜੀ ਇਹ ਇਹਨਾਂ ਦੀ ਬਹੁਤ ਮਾੜੀ ਗੱਲ ਹੈ ਜੀ ਪਰ ਇਹ ਜਦੋਂ ਮਤਲਬ ਆਏ ਸੀ ਉਦੋਂ ਕਹਿੰਦੇ ਸੀ ਭੈਣੋ ਸਾਡੀ ਸਰਕਾਰ ਬਣਾਓ ਕਿਉਂਕਿ ਸਾਡੀ ਪ੍ਰਾਣ ਨੇ ਬਾਤ ਛੱਡ ਕੇ ਹਿੱਸਾ ਲਿਆ ਸੀ ਇਹਨਾਂ ਦੀ ਸਰਕਾਰ ਬਣਾਉਣ ਚ ਇਹ ਕਹਿੰਦੇ ਸੀ ਤੁਹਾਡੀਆਂ ਸਾਰੀਆਂ ਮੰਗਾਂ ਪੂਰੀਆਂ ਕਰਾਂਗੇ ਤੁਹਾਡੀ ਦੁੱਗਣੀ ਤਨਖਾਹ ਕਰਾਂਗੇ ਤੁਹਾਨੂੰ ਧਰਨਾ ਲਾਉਣ ਦੀ ਲੋੜ ਨਹੀਂ ਪੈਂਦੀ ਪਰ ਉਦੋਂ ਵੱੱਤ ਸੀ ਮਤਲਬ ਕਾਂਗਰਸ ਕਾਲੀਆਂ ਦੀ ਸਰਕਾਰ ਚ ਤਾਂ ਜਿਹੜੇ ਰੋਲੇ ਆ ਰੋਲੇ ਆ ਉਦੋਂ ਵੱੱਤ ਸੜਕਾਂ ਤੇ ਰੁਲ ਰਹੇ ਆ ਜੀ ਅਸੀਂ ਜਿਹੜੀ ਸਾਡੀ ਫੀਡ ਆਉਂਦੀ ਹੈ ਉਹ ਇੰਨੀ ਗੰਦੀ ਫੀਡ ਆ ਬਹੁਤ ਜ਼ਿਆਦਾ ਹਰ ਇੱਕ ਲੱਭ ਪਾਤਰੀ ਨੂੰ ਲੈਣ ਤੋਂ ਇਨਕਾਰ ਕਰਦਾ ਪੰਜਾਬ ਸਰਕਾਰ ਜਿੱਥੇ ਕਹਿੰਦੀ ਹੈ ਵੀ ਅਸੀਂ ਇਹਨਾਂ ਵਧੀਆ ਰਾਸ਼ਨ ਭੇਜਦੇ ਆ ਅਨੀਮੀਆ ਖਤਮ ਕਰਦੇ ਆ ਉਹਦੇ ਨਾਲ ਤਾਂ ਸੋਗੋ ਬੱਚਿਆਂ ਨੂੰ ਲੇਡੀਜ਼ ਨੂੰ ਹੋਰ ਅਨੀਮੀਆ ਹੁੰਦਾ ਐ ਇੰਨਾ ਗੰਦਾ ਰਾਸ਼ਨ ਜਿਹੜਾ ਦਲੀਆ ਪੌੜਾ ਬਣਦਾ ਠੀਚੜੀ ਕੌੜੀ ਬਣਦੀ ਹੈ ਹਰ ਇੱਕ ਲਾਪਾਤਰੀ ਉਹਨੂੰ ਇਨਕਾਰ ਕਰਦਾ ਲੈਣ ਤੋਂ ਦਲੀਆ ਖਰਾਬ ਨਿਕਲਦਾ ਜੀ ਖੀਚੜੀ ਖਰਾਬ ਨਿਕਲਦੀ ਹੈਗੀ ਤੇ ਇੱਕ ਪੰਜੀਰੀ ਵੀ ਖਰਾਬ ਨਿਕਲਦੀ ਆ ਪਿਛਲੇ ਵਾਰੀ ਢੋਲੇ ਆਇਆ ਸੀਗਾ ਨਾ ਉਸ ਦੇ ਵਿੱਚ ਨਾ ਸਿਰਗਟਾਂ ਪਿੱਤੇ ਹੋਈਆਂ ਸਿਰਗਟਾਂ ਤੰਬਾਕੂ ਇਹੋ ਜੀਆਂ ਚੀਜ਼ਾਂ ਨਿਕਲੀਆਂ ਸੀ ਜੀ ਕੱਚ ਵੀ ਨਿਕਲਿਆ ਸੀਗਾ ਜੀ ਕੋਈ ਚੈਕਿੰਗ ਨਹੀਂ ਸਾਡੀ ਜਿਵੇਂ ਅੱਜ ਸਾਡਾ ਧਰਨਾ ਸੀਗਾ ਅੱਜ ਤਾਂ ਸਵੇਰੀ ਕੁੜੀਆਂ ਨੂੰ ਫੋਨ ਕਰਤੇ ਤੋਂ ਅਸੀਂ ਚੈਕਿੰਗ ਕਰਨੀ ਹੈ ਚੈਕਿੰਗ ਕਰਨੀ ਹੈ ਆਦਰਵਾਇਜ਼ ਸਾਡੇ ਕੋਈ ਚੈਕਿੰਗ ਕਰਨੀ ਆਉਂਦਾ ਚੈਕਿੰਗ ਕਰਨਾ ਹੁਣ ਤਾਂ ਉਹਨਾਂ ਨੂੰ ਪਤਾ ਲੱਗੇ ਕਿ ਕੀ ਕੀ ਕਮੀਆਂ ਨੇ ਸੈਂਟਰਾਂ ਦੇ ਵਿੱਚ ਜਿਵੇਂ ਕੁੜੀਆਂ ਗੁਜ਼ਾਰਾ ਕਰ ਰਹੀਆਂ ਨੰਗੀਆਂ ਕਿਤੇ ਬਿਜਲੀ ਦਾ ਪ੍ਰਬੰਧ ਨਹੀਂ ਕਿਤੇ ਬੈਠਣ ਦਾ ਪ੍ਰਬੰਧ ਨਹੀਂ ਕਿਤੇ ਪਾਣੀ ਦਾ ਪ੍ਰਬੰਧ ਨਹੀਂ ਆਉਣ ਸਗੋਂ ਸਾਡੇ ਸੈਂਟਰਾਂ ਦੇ ਵਿੱਚ ਆਉਣ ਜਦੋਂ ਅਸੀਂ ਸੈਂਟਰਾਂ ਦੇ ਵਿੱਚ ਹੁੰਦੇ ਆ ਉਦੋਂ ਕੋਈ ਆਉਂਦਾ ਨਹੀਂ ਸਹਾਉੱਚ ਅਧਿਕਾਰੀ ਵੀ ਆਉਣ ਉਹਨਾਂ ਨੂੰ ਪਤਾ ਲੱਗੇ ਵੀ ਕੀ ਬੜੀ ਬਕਰਾਂ ਦਾ ਹਾਲ ਹੈ ਇੱਥੇ ਬਾਕੀ ਸਾਡਾ ਹੈਗਾ ਜਿਵੇਂ ਨਾ ਟੈਬ ਨੂੰ ਲੈ ਕੇ ਸਾਨੂੰ ਹਰ ਰੋਜ਼ ਮੈਡਮਾ ਵੱਲੋਂ ਬਹੁਤ ਪਰੇਸ਼ਾਨ ਕੀਤਾ ਜਾਂਦਾ ਕਿਉਂਕਿ ਕਿਸੇ ਕੋਲੇ ਬੱਚੇ ਦਾ ਫੋਨ ਹੈ ਕਿਸੇ ਕੋਲੇ ਹਸਬੈਂਡ ਦਾ ਫੋਨ ਹੈ ਕੋਈ ਸਾਡੇ ਕੋਲੇ ਫੋਨ ਨਹੀਂ ਆਨਲਾਈਨ ਕਰੋ ਤੁਸੀਂ ਇਹ ਕਰੋ ਉਹ ਕਰੋ ਸਾਰਾ ਦਿਨ ਸਾਨੂੰ ਆਨਲਾਈਨ ਬਾਰੇ ਟੰਗ ਕੀਤਾ ਜਾਂਦਾ ਹੈ ਸਰਕਾਰ ਤੋਂ ਮੰਗਿਆ ਵੀ ਜੇ ਸਾਡਾ ਆਨਲਾਈਨ ਇਹ ਕੰਮ ਕਰਵਾਉਣਾ ਸਾਨੂੰ ਟੈਬ ਦਿੱਤੇ ਜਾਣ